ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗਿਆਣਾ ਪੁਰਾਣਾ, ਔਰ ਲੰਗਿਆਣੇ ਪੁਰਾਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਨਵਾਂ ਹਨਾ ਪੁਰਾਣਾ ਲੰਗਿਆਣਾ ਇਸ ਟਾਈਮ ਮੌਜੂਦ ਆ।
ਪੁਰਾਣਾ ਵੀਰੇ,
ਪਰ ਲੰਗਿਆਣਾ ਕਲਾਂ ਕਾਹਤੋਂ ਲਿਖਿਆ ਹੁੰਦਾ ਵੀ ਉੱਥੇ?
ਉਹ ਪੁਰਾਣੇ ਦੇ ਨਾਂ ਤੇ ਬਾਹਲਾ ਚੱਲਦਾ।
ਠੀਕ ਹੈ ਵੀਰੇ। ਲੈ ਮਿੱਤਰੋ, ਬੋਰਡ ਤੁਹਾਨੂੰ ਲੰਗਿਆਣਾ ਕਲਾਂ ਲਿਖਿਆ ਹੀ ਮਿਲੂਗਾ, ਪਰ ਪਿੰਡ ਪੁਰਾਣਾ ਲੰਗਿਆਣਾ ਵਾ ਇਹ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗਗਨਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਤਿੰਨ ਅਵੇਲੇਬਲ ਆ ਮਿੱਤਰੋ, ਇੱਕ ਗਾਂ ਕ੍ਰਾਸ ਬਰੀਡ ਦੇ ਵਿੱਚ ਗਰਮੀ ਦਾ ਤੋਹਫਾ, ਦੋ ਅੱਛਾ ਦੋ ਜਾਨਵਰ ਹੀ ਆ, ਗਾਂ ਨਹੀਂ ਵੇਚਣੀ, ਕਹਿੰਦਾ ਗਾਂ ਦਾ ਹਜੇ ਦੁੱਧ ਪੀਣਾ ਵਾ।
ਦੋ ਹੀ।
ਤੇ ਦੋ ਮੱਝਾਂ ਤੁਹਾਨੂੰ ਵਿਖਾਊਂਗਾ। ਕਹਿੰਦਾ ਝੋਟੀ ਪਲੂਣ ਸੂਈ ਆ, ਪਹਿਲਾ ਸੂਆ, ਬੜੀ ਲੇਵੇ ਵਾਲੀ ਖਬਰਦਾਰ, ਇੱਕ ਗੱਬਣ ਝੋਟੀ ਆ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਾਈ, ਸਰਵਿਸ।
ਸਿਹਤਾਂ ਦੇ ਪਰਿਵਾਰ ਵੀਰੇ?
ਹਾਂ ਹਾਂ ਵਧੀਆ ਬਾਈ, ਵਧੀਆ।
ਚਲੋ ਸ਼ੁਕਰ। ਅੱਛਾ ਗਗਨੇ ਬਈ, ਅੱਜ ਜਾਨਵਰ ਦੋ ਹੀ ਆ, ਫਿਰ ਗਾਂ ਨਹੀਂ ਵੇਚਣੀ ਅੱਜ ਹੈਂ?
ਨਹੀਂ ਬਾਈ ਯਾਰ, ਉਹ ਜਵਾਕ ਫਿਰ ਦੁੱਧ ਪੀਂਦਾ ਕਿ ਦੂਜੀ ਵੈੜ ਵੇਚ ਕੇ ਜਵਾਕ ਹੀ ਢਿੱਲਾ ਹੋ ਗਿਆ, ਉਹ ਗਾਂ ਦਾ ਦੁੱਧ ਪਿਆਉਂਦੇ ਆ ਨਾ, ਉਹ ਫਿਰ ਛੋਟਾ ਬੱਚਾ।
ਠੀਕ ਹੈ, ਨਿੱਕਾ ਹਜੇ ਬੱਚਾ, ਠੀਕ ਆ।
ਹਾਂ,
ਅੱਛਾ ਵੀਰੇ, ਦੋ ਜਾਨਵਰ ਅੱਜ। ਪਹਿਲੇ ਨੰਬਰ ਤੇ ਜਿਹੜੀ ਪਲੂਣ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹਨੂੰ ਵੀਰੇ ਦੋ ਅੱਜ ਤੀਜਾ ਦਿਨ ਆ ਸੂਈ ਨੂੰ।
ਠੀਕ ਆ ਬਾਈ।
ਹਾਂਜੀ,
ਤੇ ਕਿੰਨੇ ਦੁੱਧ ਤੇ ਚੱਲਦੀ ਹੈ ਗਗਨੇ ਵੀਰੇ ਹੁਣ?
ਇਹ ਤਾਂ ਬੌਲੇ ਹੋਊ ਬਾਈ ਯਾਰ ਮੇਰੇ ਹਿਸਾਬ ਨਾਲ ਵੀ ਇਸ ਲਈ ਅੱਠ ਸਾਢੇ ਅੱਠ ਵਜੇ, ਅੱਠ ਮੰਨ ਕੇ ਚੱਲ।
ਅੱਠ ਕਿਲੋ ਮੰਨ ਲਾ ਬੋਲਾ ਮੰਨ ਲਗੇ।
ਹਾਂ, ਬੌਲਾ ਇਸ ਟਾਈਮ ਇਹਦੇ ਥੱਲੇ।
ਠੀਕ, ਝੋਟੀ ਥੱਲੋਂ ਥੱਲੋਂ ਬੜੀ ਖਬਰਦਾਰ ਆ ਨਾ ਬਾਈ।
ਹਾਂ, ਥਣ ਥੁਣ ਬਹੁਤ ਚੰਗਾ, ਚਵਾਈ ਦੀ ਵੀ ਬਹੁਤ ਚੰਗੀ ਆ ਤੇ ਦੋਂਦੀ ਆ, ਚੌਕ ਦੇ ਦੰਦ ਜੇ ਬਰੋਬਰ ਨਹੀਂ ਕਰੇ।
ਲਿਆਈ ਕੱਢ ਕੇ ਬਾਹਰ ਨੂੰ। ਹੂੰ ਦੋਂਦੀ ਆ, ਚੌਕ ਦੇ ਦੰਦ ਇਹ ਪ੍ਰੋਪਰ ਨਹੀਂ ਕੀਤੇ ਹੈ।
ਹਾਂਜੀ ਹਾਂਜੀ,
ਠੀਕ ਆ। ਅੱਛਾ ਵੀਰੇ, ਚੋਣ ਚਾਣ ਕਿਵੇਂ ਲੱਗਾ ਵਾ?
ਚੋਣ ਚੰਗਾ ਬਹੁਤ ਜ਼ਿਆਦੇ।
ਠੀਕ ਆ ਬਾਈ, ਠੀਕ ਆ।
ਹਾਂਜੀ,
ਸੂਈ ਬਾਈ ਦੂਜਾ ਤੀਜਾ ਦਿਨ ਹੀ ਹੈ।
ਹਾਂ ਹਾਂ ਹਾਂ, ਆਵੇ ਬੱਚਾ ਕੋਲ ਹੀ ਬੈਠਾ, ਲਵਾ ਬੱਚਾ, ਇਹ ਕਿਹੜਾ ਕੋਈ ਉਹ ਜੀ।
ਹਾਂ ਬਿਲਕੁਲ ਬਾਈ, ਥੱਲੋਂ ਥੱਲੋਂ ਬਹੁਤ ਖਬਰਦਾਰ ਆ ਯਾਰ ਬਾਕੀ ਹਨਾ।
ਨਿੱਕੀ ਸਿੰਗੀ ਬਰੀਕ ਜਮਾ, ਪਿੰਡੇ ਦੀ ਵੀ ਜਮਾ ਪਤਲੇ ਦੀ ਆ ਬਈ ਯਾਰ।
ਹੂੰ ਨਹੀਂ, ਕੰਮ ਦੀ ਕੱਟੀ ਦੁੱਧ ਵਾਲੀ ਆ ਬਾਈ।
ਮੈਂ ਨਾ ਬਈ ਬਰੀਕੀਆਂ ਹੀ ਬਹੁਤ ਕੱਟੀਆਂ ਲੈ।
ਹੂੰ ਸਹੀ ਹੈ। ਲੈ ਆ ਵੀਰੇ, ਲੰਮੀ ਵੇਖ ਕੇ ਮੂੰਹ ਮਾਂ ਦੀ ਪਈ ਚੰਗੀ ਆ ਬਾਈ।
ਆ ਜਾ ਪੁੱਤ ਓਏ।
ਬਾਕੀ ਜਾਤ ਨੇ ਦੁੱਧ ਦੇਣਾ ਬਾਈ, ਜੇ ਜਾਤ ਆ ਦੁੱਧ ਦੇਣਾ ਹਨਾ ਵੀਰੇ, ਜੇ ਜਾਤ ਹੀ ਹੈ ਨਹੀਂ ਤਾਂ ਦੁੱਧ ਕਿੱਥੋਂ ਲੈ ਲਾਂਗੇ?
ਸਾਰਾ ਕੁਝ ਚੰਗਾ। ਹੂੰ
ਹੂੰ ਲੇਵਾ ਲੂਵੇ ਲੋ ਬਹੁਤ ਖਬਰਦਾਰ ਆ ਯਾਰ ਹਨਾ। ਹੂੰ ਠੀਕ ਆ ਬਾਈ, ਓਕੇ ਆ ਜਮਾ। ਵੇਖ ਸਕਦੇ ਆ ਮਿੱਤਰੋ ਤੁਸੀਂ ਇੱਕ ਵਾਰੀ ਫੇਰ ਤੋਂ। ਹੁਣ ਇਹਦਾ ਕੱਦ ਆ ਜਿਹੜਾ ਉਹ ਵੀ ਤੁਸੀਂ ਆਈਡੀਆ ਲਾ ਲਿਓ। ਲੇਵੇ ਇੱਥੇ ਖਿਲਾਰੀ ਵੀਰੇ, ਪੱਧਰੀ ਪੁੱਧਰੀ ਲੇਵਾ ਤਾਂ ਐ ਵਾਰੀ ਪਾਣੀ ਪੀਂਦੀ ਆ, ਪਾਣੀ ਤੇ ਲਾਲਾ ਜ਼ਿਆਦਾ ਤੋਂ ਕੋਈ ਪਾਣੀ ਪੀ ਲੂਗੀ।
ਵਾਹ, ਕੋਈ ਨਹੀਂ, ਇੱਥੇ ਲੇਵਾ ਦੇਖਣਾ ਇਹਦਾ
ਹੂੰ ਲੇਵਾ ਦਿਖਾ ਦਈਏ, ਲੇਵਾ ਹੀ ਦੇਖਣ ਵਾਲੀ ਚੀਜ਼ ਆ ਇਹਦੀ। ਵੇਖੋ ਬਾਈ। ਹੂੰ ਲੈ ਆ ਹੋਰ ਮਾੜੀ ਜੀ। ਨਹੀਂ ਠੀਕ ਆ ਬਾਈ, ਬਹੁਤ ਚੰਗਾ ਥਣ ਥੁਣ ਲੱਗਾ ਯਾਰ ਕਰਮ ਵਾਲੀ ਨੂੰ ਨਾ, ਹਰ ਪੱਖ ਤੋਂ ਓਕੇ ਦੀ ਰਿਪੋਰਟ ਆ ਜਾਵਾ ਯਾਰ ਹਨਾ ਬਾਈ।
ਜਮਾ। ਮੈਂ ਨਾ ਬਈ ਯਾਰ ਲੇਵੇ ਦਾ ਡਿਜ਼ਾਈਨ ਬਹੁਤ ਚੰਗਾ।
ਹੂੰ ਅੱਛਾ ਗਗਨੇ ਵੀਰੇ, ਦੁੱਧ ਇਸ ਟਾਈਮ ਅੱਠ ਕਿਲੋ ਬੋਲਾ, ਤੇਰੇ ਹਿਸਾਬ ਦੇ ਨਾਲ ਕਿੰਨਾ ਪੀਕ ਲੈਵਲ ਦੇ ਜੂਗੀ ਬਾਈ?
ਬਾਈ ਯਾਰ ਜਿਵੇਂ ਝੋਟੀ ਦੀਆਂ ਬਰੀਕਾਂ ਬਰੂਕਾਂ ਮੇਰੇ ਹਿਸਾਬ ਨਾਲ ਦੇਊਗੀ ਇਹ ਬਾਰਾਂ ਤੇਰਾਂ ਕਿਲੋ ਹਨਾ।
ਦੇਣਾ ਚਾਹੀਦਾ ਯਾਰ, ਬਾਰਾਂ ਕਿਲੋ ਦੁੱਧ ਨਾ ਦਿੱਤਾ ਝੋਟੀ ਨੇ ਫਿਰ ਫਾਇਦਾ ਕੋਈ ਨਹੀਂ ਹਨਾ।
ਬਰੀਕਾਂ ਜਾਤ ਪਾਤ ਵਾਲੀ ਆ, ਕੋਈ ਉਹ ਜੀ ਤਾਂ ਹੈ ਨਹੀਂ।
ਹਾਂ, ਨਸਲ ਕੁਆਲਿਟੀ ਸਾਰੀ ਚੰਗੀ ਆ ਬਈ ਝੋਟੀ ਦੀ।
ਹਾਂ, ਇਲਾਕੇ ਬਹੁਤ ਚੰਗੀ ਦੀ ਆ ਬਾਈ ਯਾਰ, ਖਰੀਆਂ ਹੀ ਆ ਮਈਆਂ ਹੈ ਜਮਾਂ ਐਨ ਬਰੀਡ ਤੇ ਸੱਟ ਮਾਰੀ ਜਮਾਂ।
ਇਲਾਕੇ ਕਿਹੜੇ ਦੀ ਆ ਬਈ ਇਹ? ਮੁਕਤਸਰ ਦੀ ਲੱਗਦੀ ਮੈਨੂੰ, ਮੁਕਤਸਰ ਵਾਲੀ ਲੈਫਟ ਸਾਈਡ ਦੀ। ਹਾਂ
ਖਿਡਾਰੀ ਆ ਤੂੰ ਵੀ ਬੈਣ ਉਧਰਲੇ ਇਲਾਕੇ ਦੀ ਜਮਾਂ ਦੋਨੇ
ਹਾਂ, ਬਰੀਕੀ ਆ ਲੱਗਦੀ ਆ ਝੋਟੀ ਦੀ ਨਾ ਯਾਰ ਮਾਂ ਏਰੀਆ।
ਯਾਰ। ਲੇਵੇ ਆਹ ਬਟਨ ਜੇ ਵੇਖ ਆਵੇ ਦੋ, ਬਾਕੀ ਲੇਵੇ ਆ ਬਰੀਕ।
ਹੂੰ ਅੱਛਾ, ਇਹਦਾ ਰੇਟ ਬਾਈ
ਰੇਟ ਫੋਨ ਤੇ ਦੋਨਾਂ ਝੋਟੀਆਂ ਦਾ ਬਾਈ ਯਾਰ।
ਫੋਨ ਤੇ ਕਰਾਂਗੇ, ਠੀਕ ਹੈ।
ਹਾਂਜੀ,
ਤੇ ਗੱਬਣ ਝੋਟੀ ਵੀ ਬਈ ਉੱਧਰ ਦੀ ਹੋਈ ਆ,
ਦੋਨੇ ਇੱਕੇ ਸੋਈ ਆਈਆਂ ਬਾਈ, ਇੱਕੇ ਘਰੋਂ।
ਇੱਕ ਇੱਕੋ ਘਰੋਂ ਹੀ ਆਈਆਂ ਦੋਵੇਂ ਹੈ।
ਹਾਂ, ਇਹ ਵੀਰੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਦੋ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇਹਦੇ ਦਿਨ ਕਿੰਨੇ ਪਏ ਆ ਵੀਰੇ ਹਜੇ? ਦੋ ਤਰੀਕ ਨੂੰ, ਠੀਕ ਹੈ।
ਹਾਂ, ਦੁੱਧ ਉਹਨਾਂ ਨੇ ਬਾਈ ਦੱਸਣ ਦੇ ਮੁਤਾਬਕ ਹੀ ਆ, ਆਪਾਂ ਤਾਂ ਆਪਦੇ ਨਿਗਾਹ ਨਾਲ ਲਈ ਆ।
ਤੇ ਦੁੱਧ ਕਿੰਨੇ ਦੀ ਦੱਸਿਆ ਇਹਦੀ ਕੋਈ ਪੈਸੇ?
ਬਾਕੀ ਬਰੀਕਾਂ ਬਰੂਕਾਂ ਲੇਵਾ ਬਹੁਤ ਆ, ਥਣ ਬਹੁਤ ਚੰਗਾ ਹਨਾ, ਥਣ ਮੁੱਠੀ ਦਾ ਬਹੁਤ ਚੰਗਾ, ਵਿਰਲ ਬਹੁਤ ਆ।
ਹਾਂ, ਥਣ ਬਹੁਤ ਚੰਗਾ, ਥਣ ਦੁੱਧ ਵਾਲਾ। ਹਾਂ
ਤੇ ਉਹ ਆਂਦੇ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਚੋਇਆ ਇਹਦਾ, ਦੂਜੇ ਸੁਣਾ ਰੀਝਣ ਵਾਲੇ ਨੇ।
ਠੀਕ ਆ ਬਾਈ। ਯਾਰ ਉਧਰ ਉਧਰਲੇ ਇਲਾਕੇ ਦਾ ਕੋਈ ਝੂਠ ਨਹੀਂ ਭਰਾਵਾ।
ਨਹੀਂ ਬੰਦੇ ਬਹੁਤ ਵਧੀਆ ਬਾਈ ਯਾਰ।
ਹੂੰ ਮੈਂ ਤਾਂ ਉਧਰਲੇ ਇਲਾਕੇ ਦੇ ਨਾ, ਮੈਂ ਆਪ ਪਹਿਲਾਂ ਤੈਨੂੰ ਇਹ ਗੱਲ ਦੱਸ ਦਿੰਦਾ ਵੀ ਦੁੱਧ ਹੀ ਆਪਣੇ ਨਾਲੋਂ ਸਾਰੇ ਇਲਾਕਿਆਂ ਨਾਲੋਂ ਪਹਿਲਾਂ ਮੁਕਤਸਰ ਨੇ ਪੈਦਾ ਕੀਤਾ ਬਾਈ।
ਬਾਈ ਉਹ ਬੰਦਿਆਂ ਨੇ ਸੌ ਗ੍ਰਾਮ ਦਾ ਝੂਠ ਨਹੀਂ ਮਾਰਿਆ, ਉਹ ਆਂਦੇ ਵੀ ਦੂਜਾ ਅਸੀਂ ਪੰਦਰਾਂ ਕਿਲੋ ਵੀ ਕਹਿੰਦੇ ਪਹਿਲੇ ਸੂਏ, ਫਾਇਦਾ ਕੀ ਆ।
ਹੂੰ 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 ਨਹੀਂ ਠੀਕ ਆ ਬਾਈ, ਓਕੇ। ਮੈਂ ਮੰਨ ਲਾ ਗੋਲ ਗਾਲ ਝੋਟੀ ਬਹੁਤ ਆ ਹਨਾ ਵੀਰੇ।
ਮੈਂ ਨਾ ਬਾਈ ਬੈਠਕਦਾਰ ਆ, ਵਜਨ ਵਾਲੀ ਆ, ਪੈਠ ਪੁੜਾ ਬਹੁਤ ਚੌੜਾ।
ਹਾਂ ਹੂੰ ਹੂੰ ਸਾਰੀ ਚੰਗੀ ਆ ਬਾਈ, ਤੁਰਦੀ ਤਰਦੀ ਵੀ ਮੱਲਾਂ ਵਾਂਗੂ ਆ।
ਬਾਕੀ ਆ ਝੋਟੀ ਦੀ ਸਿੰਗੀ ਵੇਖ ਲਾ ਲੈ। ਹੂੰ
ਨਹੀਂ ਠੀਕ ਆ ਵੀਰੇ, ਓਕੇ ਬਾਈ। ਲਿਆ ਬਾਈ। ਹੂੰ ਇੱਕ ਗੇੜਾ ਹੋਰ ਕਢਾ ਦੀ ਬਾਈ ਉਧਰ ਨੂੰ, ਪਰਾ ਚੌਂਕੀ ਵਾਲੀ ਸਾਈਡ।
ਮੈਂ ਨਾ ਭਲਾ ਦੋ ਕਢਾ ਲਈ ਬਾਈ ਯਾਰ।
ਤੁਰਦੀ ਮਾੜੀ ਜੀ ਬਈ ਲੰਮੀ। ਹੂੰ ਤੁਰਦੀ ਤਰਦੀ ਜੱਚ ਤਾਂ ਬਹੁਤ ਵਧੀਆ ਦਿਖਾਉਂਦੀ ਹੈ, ਕਿਉਂਕਿ ਮੈਂ ਕੋਈ ਕੋਈ ਹੁੰਦੀ ਜਿਹੜੀ ਤੁਰਦੀ ਟੌਰ ਬਣਾਉਂਦੀ ਹਨਾ।
ਹਾਂਜੀ,
ਖੜੀ ਮੈਂ ਤਾਂ ਹਰ ਇੱਕ ਟੌਰ ਬਣਾ ਦਿੰਦੀ, ਤੁਰਦੀ ਮੈਂ ਦੀ ਜਿਹੜੀ ਟੌਰ ਆ ਉਹ ਗੱਲ ਹੀ ਵੱਖਰੀ। ਲੇਵਾ ਲੂਵਾ ਪਿੱਛਾ ਨੂੰ ਆ ਸਾਰਾ, ਬਾਈ ਦਾ ਦਿਨ ਲੈ ਜੂਗੀ ਬਾਈ ਯਾਰ।
ਬਾਕੀ ਯਾਰ ਬਾਈ ਮੂੰਹ ਦੀਆਂ ਵੀ ਦੋਨੇ ਝੋਟੀਆਂ ਪੋਲੀਆਂ ਲੈ
ਹੂੰ ਮੂੰਹ ਦੀ ਵਾਕਈ ਬਹੁਤ ਕੂਲੀ ਆ ਹਨਾ।
ਲੈ।
ਹਾਂ, ਆਹ ਤਾਂ ਹੋਈ ਨਾ ਜੱਟ ਜਿਹੜੀ ਕੋਈ ਮਾਰ।
ਉਹ ਵੀ ਝੋਟੀ ਆਈ ਆ।
ਅੱਛਾ, ਉਹ ਵੀ ਆਈ ਆ, ਠੀਕ ਆ ਬਾਈ। ਬਾ ਬਣਦੇ ਬਾਈ, ਆਹ ਤਾਂ ਹੋਈ ਨਾ ਗੱਲ ਯਾਰ। ਨਹੀਂ ਠੀਕ, ਉਹਦਾ ਹੀ ਮੂੰਹ ਫੜ ਕੇ ਵਿਖਾਈ ਮੈਨੂੰ ਮਾੜਾ ਜਿਹਾ, ਉਹਦਾ ਹੀ ਮੂੰਹ ਫੜ ਕੇ ਵਿਖਾਈ, ਕਿਉਂਕਿ ਜਿਹੜੀ ਪਸ਼ੂ ਖਾਂਦਾ ਪੀਂਦਾ ਹੈ, ਖਵਾਉਣਾ ਪਿਆਉਣਾ ਸੌਖਾ ਯਾਰ ਹਨਾ ਬਾਈ।
ਨਹੀਂ ਕਈ ਮਈਆਂ। ਹਾਂਜੀ, ਇੱਕੋ ਮਿੰਟ। ਮੈਂ ਨਾ ਬਾਈ ਯਾਰ ਭਲਾ ਕੁਛ ਦੇ ਦੇ ਇਹਨੂੰ।
ਹੂੰ ਵਾਕਈ ਬਹੁਤ ਚੰਗਾ ਲੇਵਾ ਲੂਵਾ ਬਾਈ। ਇਹਦਾ ਵੀ ਰੇਟ ਫੋਨ ਤੇ ਹੀ ਆ ਬਾਈ ਫਿਰ ਹੋਊਗਾ ਜਾਇਜ਼ ਹੀ ਵੈਸੇ, ਜਿੰਨੇ ਦਾ ਧੰਨ ਓਨਾ ਹੀ ਹੋਊਗਾ।
ਹਾਂ, ਇਹਦਾ ਵੀ ਰੇਟ ਫੋਨ ਤੇ ਹੋਊ ਹੋਊਗਾ ਜਾਇਜ਼ ਜੀ ਦੋਨਾਂ ਝੋਟੀਆਂ ਦਾ। ਪਰ ਬਾਈ ਦੂਜਾ ਜੇ ਜਾਈਏ ਤਾਂ ਹੁਣ ਪਿੰਡਾਂ 'ਚ ਬਹੁਤ ਔਖਾ ਚੰਗਾ ਡੰਗਰ ਮਿਲਦਾ ਸਾਫ ਸੁਥਰਾ ਨਾ,
ਹੂੰ ਸਹੀ ਗੱਲ ਆ ਬਾਈ, ਲੱਭਣ ਤੇ ਵੀ ਟਾਈਮ ਲੱਗਦਾ।
ਬਹੁਤ ਟਾਈਮ ਲੱਗਦਾ ਹੁਣ ਤਾਂ
ਇੱਕ ਮੈਂ ਲੱਭਣ ਤੇ ਚਾਰ ਦਿਨ ਲੱਗ ਜਾਂਦੇ ਹੁਣ ਬਾਈ, ਚਾਰਾਂ ਦਿਨਾਂ ਦਾ ਤੇਲ ਖਰਚਾ, ਗੱਡੀ ਦਾ ਕਿਰਾਇਆ, ਲੇਬਰ ਦਲਾਲ ਦੀ।
ਬਾਈ। ਸਰਵੇ ਹੁਣ ਤੂੰ ਨਿੱਤ ਵੀਡੀਓ ਬਣਾਉਣਾ ਡੇਲੀ, ਪਸ਼ੂ ਕਿੰਨੇ ਘਟ ਗਏ ਹਨਾ, ਬਹੁਤ ਘਟ ਗਏ ਨਾ, ਸਾਂਭਦਾ ਹੀ ਨਹੀਂ ਬਾਈ ਯਾਰ ਕੋਈ ਪਸ਼ੂ ਤਾਂ।
ਹੂੰ ਬਹੁਤ ਘੱਟ ਗਿਆ ਬਾਈ, ਸੌ ਤੋਂ ਚਾਲੀ ਪੈਸੇ ਪਸ਼ੂ। ਹੂੰ ਪਰ ਮੁੜਨਗੇ ਗਗਨਿਆ।
ਹਾਂ ਲੈ ਬਾਈ, ਨਾਲ ਇਹ ਵਿਖਾ ਦੇ ਆਵੇ ਦੋਂਦੀ ਆ
ਹਾਂ, ਇਹ ਤੈਨੂੰ ਅੱਜ ਦੀ ਗੱਲ ਯਾਦ ਰੱਖ। ਆ ਲੈ। ਹਾਂ, ਦੋਂਦੀ ਵਾਕਿਆ ਬਾਈ। ਹਾਂ ਸਹੀ ਆ ਬਾਈ, ਓਕੇ।
ਲੈ, ਚੌਕ ਦੇ ਬਰੋਬਰ ਹੀ ਨਹੀਂ ਕਰੇ, ਕੁਛ ਦੇਈ ਚੱਲ।
ਹੂੰ ਲੈ।
ਆਹ ਤਾਂ ਹੋਈ ਨਾ ਗੱਲ ਯਾਰ, ਬੜਾ ਦੀ
ਯਾਰ ਬਾਈ, ਆਪਾਂ ਜਿੰਨੀ ਗੱਲ ਹੋਊ ਉਨੀ ਦੱਸਾਂਗੇ, ਬਾਕੀ ਅਗਲੇ ਨੇ ਦੇਖ ਪਰਖ ਆਪਦੀ ਕਰਨੀ ਹੈ ਹਨਾ।
ਹਾਂ, ਸਹੀ ਗੱਲ ਆ ਬਈ।
ਬਾਕੀ ਅਗਲੇ ਦੀ ਸੇਵਾ।
ਸੇਵਾ ਹੁਣ ਪਾਊ ਕਿਹੜਾ ਕੋਈ ਫਿਰ।
ਠੀਕ ਆ, ਆਹ ਝੋਟੀ ਦਾ ਦੁੱਧ ਬਾਰਾਂ ਤੇਰਾਂ ਕਿਲੋ ਮੈਂ ਤਾਂ ਚਵਾ ਦੂੰਗਾ ਜੇ ਮੇਰੇ ਕੋਲ ਹਫਤਾ ਰਹਿ ਗਈ।
ਹਾਂ, ਦੇ ਦੂਗੀ ਬਾਈ ਝੋਟੀ।
ਖਾਣ ਪੀਣ ਨੂੰ ਖੁੱਲੀ ਆ।
ਹੂੰ, ਲੇਵੇ ਲੇਵਾ ਦੱਸਦਾ ਬਾਈ ਝੋਟੀ ਦਾ।
ਬਾਈ ਯਾਰ ਆਹ ਲੇਵਾ ਇੰਨਾ ਚੱਕਵਾਂ ਚਾ
ਅੱਛਾ, ਰੇਟ ਵੈਸੇ ਲੱਖੋਂ ਬਾਹਰ ਵਾਲੇ ਹੋਣਗੇ ਕਿ ਅੰਦਰ ਵਾਲੇ?
ਬਾ ਮੈਂ ਫੋਨ ਤੇ ਕਰਾਂਗੇ, ਹੋਣਗੇ ਆਵਾਜ਼ ਵੀ।
ਠੀਕ ਹੈ ਬਈ, ਨੰਬਰ ਕਿੰਨਾ ਕਹਿੰਦੇ ਬਈ ਆਪਣਾ?
ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ ਇਕਵੰਜਾ ਜੀ ਇਕਵੰਜਾ।
ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ, ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ ਹਨਾ?
ਹਾਂਜੀ ਹਾਂਜੀ।
ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰਨੀ ਤੁਸੀਂ ਬਾਈ ਦੇ ਨਾਲ ਗੱਲਬਾਤ ਤੇ ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਬਾਈ ਨਾਲ ਕਰ ਲਿਓ। ਧੰਨਵਾਦ, ਸ਼ੁਕਰੀਆ।